ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਤਾਜੀ ਸੂਈ ਗਾਂ, ਠੀਕ ਹੈ ਜੀ, ਦੇਖ ਸਕਦੇ ਹੋ। ਮਗਰ ਹੈਗੀ ਹੈ ਬੱਸੀ। ਨੇੜੇ ਪਿੰਡ ਪੈ ਜਾਂਦਾ ਇਹਦੇ ਪੱਖੋ ਕੈਂਚੀਆਂ, ਭੋਤਨਾ ਪੱਖੋਂ ਵੀ ਪੈ ਜਾਂਦਾ ਜੀ, ਇਧਰ ਚੀਮਾ ਰੈਸਰ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਮੱਖਣ ਸਿੰਘ ਜੀ।
ਪਿੰਡ?
ਬਖ਼ਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਨੰਬਰ ਦੱਸੋ ਜੀ।
ਛਿਹੱਤਰ ਦੋ ਉਣੱਤਰ ਪੰਦਰਾਂ ਦੋ ਇਕਾਨਵੇਂ ਜੀ।
ਠੀਕ ਹੈ ਜੀ। ਕਿੰਨੇ ਕੁ ਦਿਨ ਹੋ ਗਏ ਵੀਰ ਸੂਈ ਨੂੰ?
ਇਹ ਅੱਜ ਪੰਜਵਾਂ ਦਿਨ ਆ ਜੀ।
ਪੰਜ ਬੰਦੇ ਨਾਲ। ਦੁੱਧ ਕਿੰਨਾ ਕੁ ਦਿੱਤਾ ਜੀ ਪਿਛਲੇ ਵਾਰ?
ਪਿਛਲੀ ਵਾਰ ਤਾਂ ਸੀਗਾ ਸੋਲਾਂ ਸਤਾਰਾਂ ਲੀਟਰ।
ਠੀਕ ਹੈ ਜੀ। ਤੇ ਤੋਰ ਕੇ ਦਿਖਾਓਗੇ ਜੀ?
ਤੋਰ ਕੇ ਦਿਖਾ ਦਿੰਦੇ ਹਾਂ।
ਦੇਖ ਸਕਦੇ ਹੋ ਭਰਾ ਜੀ ਕਿ ਚਾਰ ਪੰਜ ਦਿਨ ਬਾਈ ਕਹਿੰਦਾ ਹੋਏ ਸੂਈ ਨੂੰ, ਦੇਖ ਸਕਦੇ ਹੋ। ਬਾਕੀ ਪਰ ਰੇਟ ਦੀ ਵੀ ਜਾਣਕਾਰੀ ਦਿੰਦੇ ਆ। ਮਗਰ ਵੀਰੇ ਬੱਸੀ ਹੈ ਨਾ?
ਬੱਸੀ ਹੈ ਜੀ।
ਬੱਸੀ ਹੈ ਜੀ ਮਗਰ। ਉਹ ਦੇਖੀ ਭਰਾ, ਦੇਖ ਸਕਦੇ ਹੋ ਤੋਰਾ ਤਾਰਾ ਭਰਾ। ਕਰਮ ਵਾਲੀ ਦਾ ਥਣ ਥੁਣ ਬਹੁਤ ਵਧੀਆ ਜੀ। ਫੇਸ ਕੁਆਲਿਟੀ ਠੀਕ ਹੈ ਜੀ, ਦੇਖ ਸਕਦੇ ਹੋ। ਚਾ ਚਾਰ ਟੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਕਰੋ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ। ਹਾਂਜੀ ਭਾਈ, ਰੇਟ ਕੀ ਹੈ ਇਹਦਾ?
ਬਿਆਲੀ ਹਜ਼ਾਰ ਰੁਪਇਆ ਜੀ। ਲੈਣ ਦੇਣਾ, ਹਾਂ ਜੀ।
ਦੇਣ ਲੈਣ ਜਾ ਮਾਣ ਤਾਣ ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਕਰ ਲਾਂਗੇ ਜੀ।
ਠੀਕ ਹੈ ਜੀ। ਲੋ ਭਰਾ, ਥਣ ਥੁਣ ਵੀਰੇ ਓਕੇ ਜਮਾ?
ਓਕੇ ਜਮਾਂ, ਤਸੱਲੀ ਆ, ਗਰੰਟੀ ਵਾਲੀ ਆ।
ਕੋਈ ਪ੍ਰੋਬਲਮ ਤਾਂ ਨਹੀਂ?
ਨਾ।
ਕੋਈ ਪ੍ਰੋਬਲਮ ਨਹੀਂ ਭਰਾ, ਠੀਕ ਹੈ ਜੀ। ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਦੋ ਟਾਈਮ।
ਦੋ ਡੰਗ ਤਿੰਨ ਡੰਗ ਚੋ ਕੇ ਵੀ ਜਾ ਸਕਦਾ।
ਠੀਕ ਹੈ ਜੀ, ਠੀਕ। ਬਾਈ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.